ਸਾਰਿਆਂ ਨੂੰ ਪਹਿਲੇ ਤੇ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦੇਖੋ, ਮੈਂ ਇਹ ਭਾਰ ਸਹਿਣ ਜੋਗਾ ਨਹੀਂ ਆ, ਤੁਸੀਂ ਇੱਕ ਨਿਮਾਣੇ ਨੂੰ ਮਾਣ ਬਖਸ਼ਦੇ ਆ। ਇਹ ਸਾਰਾ ਸੰਭਵ ਤਾਂ ਹੀ ਆ ਜੇ ਤੁਸੀਂ ਸਾਰੇ ਮੇਰੇ ਨਾਲ ਆ। ਕੋਈ ਵੀ ਕੰਮ ਆ, ਕੋਈ ਵੀ ਕਾਰਵਾਈ ਹੋਣੀ, ਜਿਹੜੀ ਵੀ ਹੋਣੀ ਆ, ਆਪਾਂ ਸਾਰਿਆਂ ਨੇ ਰਲ ਕੇ ਕਰਨੀ ਆ। ਸਿਰਫ ਸਰਬਸੰਮਤੀ ਦਾ ਮਕਸਦ ਇਹ ਆ ਵੀ ਪਿੰਡ ਨੂੰ ਇੱਕ ਫੰਡ ਆਣੇ ਆ, ਪੰਚਾਇਤ ਆਣੀ ਆ, ਸਰਕਾਰ ਵੀ ਦੇ ਰਹੀ ਆ ਔਰ ਸਾਡੇ ਡਿਪਟੀ ਸਪੀਕਰ ਵੱਖਰੇ ਤੌਰ ਤੇ ਦੇ ਰਹੇ ਆ। ਉਹ ਫੰਡ ਆਉਣ ਦੇ ਨਾਲ ਅਸੀਂ ਕਹਿੰਦੇ ਕੋਈ ਵੀ ਪ੍ਰੋਜੈਕਟ ਵੱਡਾ ਅਸੀਂ ਸ਼ੁਰੂ ਕਰੀਏ ਪਿੰਡ ਦੇ ਵਿੱਚ, ਜੋ ਪਿੰਡ ਨੂੰ ਸੁਸ਼ੋਭਿਤ ਕਰੇ ਔਰ ਸਾਡੇ ਪਿੰਡ ਦੀ ਪਹਿਚਾਣ ਬਣੇ। ਪਹਿਲਾਂ ਵੀ ਪੰਚਾਇਤਾਂ ਨੇ ਬਹੁਤ ਕੰਮ ਕੀਤੇ ਆ, ਸਾਰੇ ਕੰਮ ਵਧੀਆ ਹੋਏ ਆ, ਪਰ ਸਰਬਸੰਮਤੀ ਦਾ ਮਕਸਦ ਇਹ ਆ, ਅਸੀਂ ਕਹਿੰਦੇ ਵੀ ਸਾਡੇ ਵਿੱਚ ਫਾਈਟ ਨਾ ਹੋਵੇ ਕਿਸੇ 'ਚ ਵੀ, ਆਪਾਂ ਪਿਆਰ ਦੇ ਨਾਲ ਚੁਣ ਲਈਏ ਤੇ ਅੱਗੇ ਤੋਂ ਸਾਰੇ ਕਾਰਵਾਈਆਂ ਸਾਰੀਆਂ ਅੱਗੇ ਤੋਂ ਰੈਗੂਲਰ ਪੈ ਜਾਣ। ਬਾਕੀ ਹੋਰ ਕੋਈ ਕਿਸੇ ਨੂੰ ਕੋਈ ਵੀ ਇਤਰਾਜ਼ ਹੋ ਸਕਦਾ, ਉਹ ਇੱਥੇ ਪੇਸ਼ ਕਰ ਸਕਦਾ।
ਇਤਰਾਜ਼ ਵਾਲੀ ਗੱਲ ਸਾਰਿਆਂ ਨੂੰ ਦੱਸਤਾ ਆ, ਸਾਰੇ ਪੰਜਾਬ 'ਚ ਇਲੈਕਸ਼ਨ ਦਾ ਮਾਹੌਲ ਆ ਕਿ ਸਾਰੇ ਅਸੀਂ ਦੇਖਦੇ ਆ ਕਿ ਸਰਬਸੰਮਤੀ ਨਾਲ ਬਹੁਤੇ ਪਿੰਡਾਂ 'ਚ, ਬਹੁਤੇ ਇਲਾਕਿਆਂ ਦੇ ਵਿੱਚ ਸਰਬਸੰਮਤੀ ਨਾਲ ਪੰਚਾਇਤਾਂ ਬਣ ਰਹੀਆਂ। ਸਾਡੇ ਪਿੰਡ ਦੀ ਇੱਕ ਖੂਬਸੂਰਤੀ ਆ, ਬੇਸ਼ੱਕ ਅਸੀਂ ਅੱਡੋ ਅੱਡ ਪਾਰਟੀਆਂ ਨਾਲ ਜੁੜੇ ਆ, ਪਰ ਅਸੀਂ ਕਦੇ ਕਲੇਸ਼ ਨਹੀਂ ਕਿਸੇ ਨੇ ਕੀਤਾ। ਹਰੇਕ ਦਾ ਆਦਰ ਮਾਣ ਸਤਿਕਾਰ ਕਰਦੇ ਆ। ਕੋਈ ਕਾਂਗਰਸ ਨਾਲ ਆ, ਕੋਈ ਬੀਜੇਪੀ ਨਾਲ ਆ, ਕੋਈ ਅਕਾਲੀਆਂ ਨਾਲ ਆ ਜਾਂ ਕਿਸੇ ਵੀ ਪਾਰਟੀ ਨਾਲ ਆ। ਆਹ ਖੂਬਸੂਰਤੀ ਆ ਸਾਡੇ ਪਿੰਡ ਦੀ। ਸੋ ਕਿਉਂ ਨਾ ਅਸੀਂ ਰਲ ਕੇ ਪੰਚਾਇਤ ਵੀ ਹੁਣ ਸਰਬਸੰਮਤੀ ਨਾਲ ਚੁਣ ਲਈਏ। ਠੀਕ ਹੈ ਜੀ। ਲੇਡੀਜ਼ ਰਿਜ਼ਰਵ ਸੀਟ ਹੈ ਇਸ ਵਾਰ, ਤੇ ਜੇਕਰ ਤਜਰਬੇ ਦੀ ਗੱਲ ਕਰੀਏ ਤਾਂ ਅੰਕਲ ਅਵਤਾਰ ਸਿੰਘ ਜੀ ਹੁਣੀ ਪਹਿਲਾਂ ਸਰਪੰਚੀ ਕੀਤੀ ਆ, ਸੋ ਖੂਨ ਦੇ ਵਿੱਚ ਹੀ ਤਜਰਬਾ ਤੇ ਪਿੰਡ ਦਾ ਸਹਿਯੋਗ ਮਿਲਣਾ ਸੁਭਾਵਿਕ ਹੀ ਹੈ ਜੇਕਰ ਸਰਬਸੰਮਤੀ ਹੋਈ। ਤੇ ਪਹਿਲੀਆਂ ਪੰਚਾਇਤਾਂ ਨੇ ਬਹੁਤ ਸੋਹਣਾ ਕੰਮ ਕੀਤਾ, ਪਰ ਡੈਮੋਕ੍ਰੇਸੀ ਆ, ਜੇ ਕਿਸੇ ਨੂੰ ਇਤਰਾਜ਼ ਆ ਉਹਨੂੰ ਅਸੀਂ ਰੋਕ ਨਹੀਂ ਸਕਦੇ। ਜੇ ਕਿਸੇ ਨੂੰ ਇਤਰਾਜ਼ ਆ ਹੁਣ ਦੱਸ ਦੇਵੇ, ਸਾਨੂੰ ਕਿਸੇ ਨੂੰ ਉਸ ਗੱਲ ਤੇ ਇਤਰਾਜ਼ ਨਹੀਂ ਹੋਏਗਾ। ਜੇ ਕੋਈ ਚਾਹੁੰਦਾ ਹੈ ਕਿ ਅਸੀਂ ਇਲੈਕਸ਼ਨ ਲੜਨੀ ਆ, ਜੀ ਸਦਕੇ, ਪਰ ਦੱਸ ਦੇ ਤੇ ਸਾਨੂੰ ਪਤਾ ਹੋਵੇ ਕਿ ਉਹ ਬੰਦਾ ਇਲੈਕਸ਼ਨ ਲੜ ਰਿਹਾ, ਉਹ ਆਪਣੇ ਉਸ ਹਿਸਾਬ ਨਾਲ ਘਰ ਨੂੰ ਜਾਣ। ਇਲੈਕਸ਼ਨ ਲੜਨ ਤੇ ਵੀ ਸਾਨੂੰ ਕਿਸੇ ਨੂੰ ਵੀ ਇਤਰਾਜ਼ ਨਹੀਂ ਹੋਣਾ, ਡੈਮੋਕ੍ਰੇਸੀ ਆ, ਰਲ ਮਿਲ ਕੇ ਸਹਿਯੋਗ ਕਰਾਂਗੇ। ਪਰ ਜੇਕਰ ਸਹਿਮਤੀ ਹੋ ਜਾਵੇ ਉਹਦੇ ਨਾਲ ਦੀ ਰੀਸ ਕੋਈ ਨਹੀਂ। ਸੋ ਪਹਿਲਾਂ ਤਾਂ ਸਰਪੰਚੀ ਦੀ ਗੱਲ ਤੇ ਜੇਕਰ ਕੁਲਦੀਪ ਸਿੰਘ ਜੀ, ਉਹਨਾਂ ਦੇ ਮਿਸਿਸ ਦਾ ਨਾਮ ਅਸੀਂ ਪ੍ਰੈਜ਼ੈਂਟ ਕਰਦੇ ਹਾਂ। ਜੇ ਤੁਹਾਡੀ ਸਹਿਮਤੀ ਹੈ ਤਾਂ ਜੈਕਾਰੇ ਦਾ ਜਵਾਬ ਜੈਕਾਰੇ 'ਚ ਦੇ ਦਿਓ। ਬੋਲੇ ਸੋ ਨਿਹਾਲ। ਸੋ ਜੈਕਾਰੇ ਦੀ ਆਵਾਜ਼ ਨੇ ਦੱਸਤਾ ਕਿ ਜੀ ਸਹਿਮਤੀ ਆ। ਤੇ ਗੁਰੂ ਮਹਾਰਾਜ ਕਿਰਪਾ ਕਰਨ ਪਿੰਡ ਤੇ ਇਸੇ ਤਰ੍ਹਾਂ ਸਹਿਮਤੀ ਬਣੀ ਰਹੇ। ਤੇ